ਹਾਂ ਸਰ ਅੱਜ ਜੋ ਇੰਕਾਉਂਟਰ ਹੋਇਆ ਕੀ ਕਹਨਾ ਚਾਹੀਦਾ ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਦਾ ਦੋ ਅਣਪਛਾਤੇ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀਗਾ ਤੇ ਉਹਨਾਂ ਨੂੰ ਕੋਈ ਫੋਰਨ ਤੋਂ ਕੋਈ ਬੈਠਾ ਗੈਂਗਸਟਰ ਐਕਸਟਰੈਕਸ਼ਨ ਕਾਲ ਹੋ ਰਿਹਾ ਸੀ 50 ਲੱਖ ਦੀ ਉਹਨਾਂ ਤੋਂ ਫਰौती ਮੰਗ ਰਿਆ ਸੀ ਤੇ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਦਾ ਇੱਕ ਗਰੂਸਮ ਮਟਰ ਕਰ ਦਿੱਤਾ ਗਿਆ ਅ ਪਤਾ ਲੱਗਾ ਕਿ ਦੋ ਜਦੋਂ ਪ੍ਰੀਲੀਮਿਟਰੀ ਉੱਥੇ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਜਿਹੜਾ ਕਟਨਾਗਰਮ ਹੈ ਦੋ ਹਥਿਆਰਬੰਦ ਮੁੰਡਿਆਂ ਵੱਲੋਂ ਕੀਤਾ ਗਿਆ ਮੋਟਰਸਾਈਕਲ ਤੇ ਜਿਹੜੇ ਆਏ ਸੀ ਨਕਾਬਪੋਸ਼ ਸੀਗੇ ਅ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਸਹਿਲ ਮੀਰ ਨੇ ਬਹੁਤ ਆਪਣੇ ਨਿੱਜੀ ਨਿਗਰਾਨੀ ਹੇਠ ਇਹ ਸਾਰੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲੈ ਲਈ ਸੀਗੀ ਤੇ ਡੀਐਸਪੀ ਗੁਰਵਿੰਦਰ ਡੀਐਸਪੀ ਅਨ ਸ਼ਰਮਾ ਜੋ ਬਾਬਾ ਬਕਾਲਾ ਦੇ ਨੇ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਇਹਨਾਂ ਦੇ ਜਰੇ ਨਿਗਰਾਨੀ ਟੀਮਾਂ ਗਠਰ ਕੀਤੀਆਂ ਸੀਗੀਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮਸ਼ੱਕਤ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸਨ ਦੋ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਨੂੰ ਉਹਨਾਂ ਦੀ ਆਈਡੈਂਟੀਫਿਕੇਸ਼ਨ ਕੀਤੀ ਉਸ ਆਈਡੈਂਟੀਫਿਕੇਸ਼ਨ ਦੇ ਵਿੱਚ ਪਤਾ ਲੱਗਾ ਕਿ ਇੱਕ ਹੈਗਾ ਰਾਜਾ ਹੈਗਾ ਤੇ ਰਾਜਾ ਜਿਹੜਾ ਜਿਹੜਾ ਜੱਬਿੱਲਾ ਹੈ ਨਾ ਇਹ ਜਿਹੜਾ ਜਿਹੜਾ ਪੱਟੀ ਦਾ ਰਹਿਣ ਵਾਲਾ ਹੈਗਾ ਤੇ ਇੱਕ ਸ਼ੰਮੀ ਹੈਗਾ ਜਿਹੜਾ ਕਿ ਕ੍ਰਿਸ਼ਨਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਇੰਟੈਲੀਜੈਂਸ ਲੈਡ ਆਪਰੇਸ਼ਨ ਦੇ ਵਿੱਚ ਸਾਨੂੰ ਇਹਨਾਂ ਨੇ ਪੂਰਾ ਉਰ ਨੂੰ ਚੰਗੀ ਤਰ੍ਹਾਂ ਸਾਰੀ ਵਿਸਾਦ ਬਿਛਾਈ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਸ਼ੰਮੀ ਹੈਗਾ ਉਸ ਦੀ ਵੀ ਗ੍ਰਫਤਾਰੀ ਹੋ ਚੁੱਕੀ ਹੈ ਅੱਜ ਉਸ ਨੂੰ ਵੀ ਗ੍ਰਫਤਾਰ ਕਰ ਲਿੱਤਾ ਗਿਆ ਹੈਗਾ ਤੇ ਇੱਕ ਸਾਨੂੰ ਸੋਰਸ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਸ਼ੂਟਰ ਹੈਗਾ ਸ਼ੰਮੀ ਇਹ ਆਪਣਾ ਰਾਜਨਬਿੱਲਾ ਇਹ ਇਹ ਇੱਧਰ ਇਸ ਏਰੀਆ ਦੇ ਵਿੱਚ ਹੈਵਲੀ ਆਰਮਡ ਹੈਗਾ ਤੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰਿਆਂ ਤੇ ਕੋਈ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਗ ਵਿੱਚ ਹੈਗਾ ਉਸ ਤੋਂ ਕਿ ਵੱਖ-ਵੱਖ ਟੀਮਾਂ ਡਿਸਪੈਚ ਕੀਤੀਆਂ ਗਈਆਂ ਤੇ ਨਾਕੇ ਲੇ ਕੀਤੇ ਗਏ ਉਸ ਨੂੰ ਟਰੈਪ ਕਰਨ ਲਈ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਤੁਸੀਂ ਮੌਕੇ ਤੇ ਖੜੇ ਹੋ ਇੱਥੇ ਤੁਸੀਂ ਸਬ ਇੰਸਪੈਕਟਰ ਜਿਹੜੇ ਨਰੇਸ਼ ਸੀਗੇ ਇਹਨਾਂ ਦੀ ਟੀਮ ਨੇ ਇੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹ ਚੱਕੀ ਨੌਜਵਾਨ ਜਿਹੜਾ ਉਧਰੋਂ ਆਇਆ ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਤੇ ਉਹ ਪੁਲਿਸ ਉੱਤੇ ਅਨਪ੍ਰਵੋਡ ਤਾਬੜ-ਤੋੜ ਫਾਇਰਿੰਗ ਕਰਦਾ ਹੈਗਾ ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ ਉਹਦਾ ਸਟੇਟਸ ਅਸੀਂ ਪਤਾ ਕਰ ਲੈਣੇ ਆ ਕਿ ਉੱਥੇ ਹੋਇਆਗਾ ਇਸ ਸਾਰੇ ਸ਼ੂਟਆਊਟ ਦੇ ਵਿੱਚ ਸਾਡਾ ਜਿਹੜਾ ਇੱਕ ਮਲਾਜ਼ਮ ਹੈਗਾ ਐਸਏ ਸ਼ੰਕਰ ਉਹ ਵੀ ਇੰਜਰਡ ਹੈਗਾ ਉਸ ਨੂੰ ਵੀ ਹਸਪੀਟਲ ਅਸੀਂ ਲੈ ਗਏ ਆ ਮੈਂ ਇਸ ਤੋਂ ਬਾਅਦ ਉੱਧਰ ਜਾਨਦੇ ਸੀ ਉਹਦਾ ਹਾਲ ਪੁੱਛਦੇ ਆ ਕਿ ਕਿਸ ਤਰ੍ਹਾਂ ਹੈਗਾ ਬਟ ਹਲੇ ਪਤਾ ਲੱਗਿਆ ਕਿ ਇਸ ਆਊਟ ਆਫ ਡੇਂਜਰ ਤੇ ਜੋ ਵੀ ਉਹਦੀ ਹੈਗਾ ਪਰ ਅਸੀਂ ਉਸ ਹੱਬ ਨਾਲ ਕਾਰਵਾਈ ਇਹ ਚੱਲੇਗਾ ਸਰ ਕਿੰਨੀਆਂ ਕ ਗੋਲੀਆਂ ਜਿਹੜੀਆਂ ਹੈਗੀਆਂ ਇਸ ਦਰਮਿਆਨ ਚਲੀਆਂ ਆਪਸ ਦੇ ਵਿੱਚ ਜਾਂ ਕਿੰਨੇ ਕਾਉਂਟਰ ਫਾਇਰ ਕਿੰਨੇ ਹੋਏ ਹੈਗੇ ਇਹਦੇ ਵਿੱਚ ਦੇਖੋ ਇਹ ਸਾਰਾ ਜਿਹੜਾ ਹੈਗਾ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਆ ਕੇ ਪਤਾ ਲੱਗੇਗਾ ਐਫਐਸਐਲ ਇੱਥੇ ਆ ਚੁੱਕੀ ਹੈਗੀ ਸੀਗੀ ਉਹਨੇ ਸਾਰਾ ਕੁਝ ਮੌਕੇ ਤੋਂ ਜੋ ਇਨਾ ਪ੍ਰੀਲੀਮਰੀ ਮੈਂ ਦੱਸ ਸਕਦਾ ਕਿ ਉਹਦੇ ਕੋਲੇ ਦੋ ਸਵਿਸਟਿਕੇਟਡ ਵੈਪਨਸ ਜਿਹੜੇ ਹੈਗੇ ਇੱਥੇ ਫਿਲਹਾਲ ਰਿਕਵਰ ਹੋਏ ਆ ਉਹਦੇ ਤੋਂ ਕਿੰਨੀਆਂ ਗੋਲੀਆਂ ਚਲੀਆਂ ਉਹ ਕਿੰਨੇ ਖੋਲ ਹੈਗੇ ਆ ਕਿੰਨੇ ਉਹ ਚ ਲਾਈਵ ਕਾਟਜ ਆ ਉਹ ਐਫਐਸਐਲ ਦੀ ਰਿਪੋਰਟ ਜਿਹੜੇ ਕਿਹੜੇ ਵਪਨ ਜਿਹੜੇ ਬ੍ਰਹਮ ਉਹ ਐਫਐਸਐਲ ਕੋਲ ਹੀ ਹੈਗੇ ਆ ਉਹਦੇ ਉਹ ਸਾਨੂੰ ਤੁਹਾਨੂੰ ਦੱਸਦੇ ਹਾਂ ਜਿਹੜਾ ਸਾਰੇ ਜਿਹੜੀ ਫਰੋਥੀ ਮੰਗੀ ਗਈ ਸੀ ਕਿਸ ਦੇ ਕੈਨ ਤੇ ਮੰਗੀ ਸੀ ਇਹ ਇਹ ਇੱਕ ਆਪਣਾ ਇਨਵੈਸਟੀਗੇਸ਼ਨ ਦਾ ਜਿਹੜਾ ਵਿਸ਼ੇ ਹੈਗਾ ਇਸ ਦੇ ਵਿੱਚ ਹਲੇ ਕਲੈਰਿਟੀ ਨਹੀਂ ਹੈਗੀ ਹੈਗੀ ਅਸੀਂ ਉਸ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਅਪਡੇਟ ਅਕੋਰਡਿੰਗਲੀ ਕਰ ਦੇਵਾਂਗੇ ਹੁਣ ਜਿਹੜਾ ਹੈਗਾ ਜਿਹੜਾ ਬਦਮਾਸ਼ ਦੀ ਮੌਤ ਹੋ ਚੁੱਕੀ ਆ ਫਿਲਹਾਲ ਜੋ ਹੁਣ ਪਤਾ ਲੱਗਿਆ ਕੀ ਹੈ ਇਸ ਈਐਸਟ ਨੈਕਸਟ ਜਿਹੜਾ ਇਹਦੇ ਇਹ ਤੋਂ ਬਾਅਦ ਹੀ ਸੈਕੰਡ ਜਿਹੜਾ ਹੈਗਾ ਜਿਹੜਾ ਦੋਸ਼ੀ ਸੀ ਉਹਦੇ ਵਿੱਚ ਗ੍ਰਫਤਾਰ ਅੱਜ ਕੀਤਾ ਗਿਆ ਹੈ ਅੱਜ ਅੱਜ ਉਹਨੂੰ ਵੀ ਗ੍ਰਫਤਾਰ ਕੀਤਾ ਗਿਆ ਉਸ ਤੋਂ ਉਹ ਖਿਲਚਾਂ ਦੇ ਏਰੀਆ ਚੋਂ ਹੀ ਗ੍ਰਫਤਾਰ ਕੀਤਾ ਹੈ ਤਾਂ ਉਸ ਦੀ ਉਸ ਦੀ ਗੈਨ ਪੁੱਛਗੇ ਸ ਵਿੱਚ ਜੋ ਵੀ ਅੱਗੇ ਕਿਉਂਕਿ ਜੋ ਸਾਨੂੰ ਲੱਗ ਰਿਹਾ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਉਹਨਾਂ ਨੂੰ ਕੋਈ ਬੈਠਾ ਕੋਈ ਬਾਹਰ ਉਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਹ ਹਾਲੇ ਮੈਂ ਪਬਲਿਕ ਡੋਮੇਨ ਦੇ ਵਿੱਚ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹਦੇ ਵਿੱਚ ਹੋਰ ਗ੍ਰਫਤਾਰੀਆਂ ਹੋਰ ਮੋਡਿਊਲ ਬਸਟ ਕਰਨ ਵਾਲਾ ਪਿਆ ਹੈਗਾ ਅਸੀਂ ਉਹ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਵੀ ਹੈਵ ਨਥਿੰਗ ਟ ਕਿਆ ਫਿਰ ਹਾਲ ਕਿਸ ਕਿਸ ਗੈਂਗਸਟਰ ਗਰੁੱਪ ਨਾਲ ਉਹ ਅਸੀਂ ਹਲੇ ਹਲੇ ਸਵੇਰੇ ਹੀ ਗ੍ਰਿਫਤਾਰੀਆਂ ਹੋਈਆਂ ਤੇ ਇੱਕ ਇਧਰ ਪੁਲਿਸ ਐਕਸ਼ਨ ਹੋਇਆ ਤੇ ਉਹਦੇ ਵਿੱਚ ਟਾਈਮ ਸਾਰੀ ਟੀਮਾਂ ਤੁਹਾਨੂੰ ਪਤਾ ਇੱਥੇ ਹੈਗੀਆਂ ਹਲੇ ਜਿਸ ਤਰ੍ਹਾਂ ਹੀ ਅਸੀਂ ਉਹ ਵੀ ਪੁੱਛਗਿਛ ਹੋਏਗੀ ਅਸੀਂ ਤੁਹਾਨੂੰ